ਇਸ ਵਕਤ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਅੱਜ ਭਾਰਤ ਬੰਦ ਰਹੇਗਾ। ਘਰਾਂ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਜ਼ਰੂਰ ਇਸ ਖਬਰ ਨੂੰ ਧਿਆਨ ਦੇ ਨਾਲ ਸੁਣੋ ਤੇ ਆਪਣੇ ਰਿਸ਼ਤੇਦਾਰਾਂ, ਸਾਥੀਆਂ ਤੱਕ ਵੀ ਜ਼ਰੂਰ ਇਸ ਖਬਰ ਨੂੰ ਸਾਂਝੀ ਕਰੋ, ਕਿਉਂਕਿ ਦੱਸ ਦਈਏ ਕਿ ਟ੍ਰੇਡ ਯੂਨੀਅਨ ਦੇ ਵੱਲੋਂ ਅੱਜ ਭਾਰਤ ਬੰਦ ਦੀ ਕੋਲ ਦਿੱਤੀ ਗਈ ਸੀ, ਜਿਸ ਦਾ ਸਮਰਥਨ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵੱਲੋਂ ਕੀਤਾ ਜਾਵੇਗਾ। ਤਾਂ ਕੀ ਕੀ ਅੱਜ ਬੰਦ ਰਹੇਗਾ, ਤਾਂ ਕੀ ਕੀ ਖੁੱਲਾ ਰਹੇਗਾ, ਉਹ ਵੀ ਤੁਹਾਨੂੰ ਦੱਸਾਂਗੇ। ਦੱਸ ਦਈਏ ਕਿ 25 ਕਰੋੜ ਕਰਮਚਾਰੀ ਅੱਜ ਹੜਤਾਲ ਤੇ ਹੋਣਗੇ। ਬੈਂਕਿੰਗ, ਬੀਮਾ, ਡਾਕ, ਖਣਨ, ਨਿਰਮਾਣ ਅਤੇ ਹੋਰ ਖੇਤਰਾਂ ਦੇ 25 ਕਰੋੜ ਤੋਂ ਵੱਧ ਕਾਮਿਆਂ ਦੇ ਬੁੱਧਵਾਰ ਨੂੰ, ਜਾਣੀ ਕਿ ਅੱਜ, ਦੇਸ਼ ਵਿਆਪੀ ਆਮ ਹੜਤਾਲ ਜਾਂ ਭਾਰਤ ਬੰਦ ਦੇ ਵਿੱਚ ਹਿੱਸਾ ਲੈਣ ਦੀ ਉਹਨਾਂ ਦੀ ਸੰਭਾਵਨਾ ਹੈ। ਤੇ ਕੇਂਦਰੀ ਟ੍ਰੇਡ ਯੂਨੀਅਨ ਅਤੇ ਉਹਨਾਂ ਦੇ ਸਹਿਯੋਗੀਆਂ ਦੇ ਇੱਕ ਪਲੇਟਫਾਰਮ ਨੇ ਐਲਾਨ ਕੀਤਾ ਸੀ ਕਿ ਹੜਤਾਲ ਸਰਕਾਰ ਦੀਆਂ